ਉਸ ਦੀ ਡਿਸਟ੍ਰਿਕਟ ਵਾਈਜ਼ ਉਸ ਗਿਆ ਕਿਹੜੇ ਕਿਹੜੇ ਡਿਸਟ੍ਰਿਕਟ ਨੇ ਕਿੰਨੇ ਐਫ ਆਈ ਆਰ ਦਰਜ ਕੀਤੇ ਕਿੰਨੇ ਅਚੀਵਮੈਂਟਸ ਉਨਾਦੇ ਰਹੇ ਕਿੱਥੇ ਗੈਪਸ ਰਹਿ ਗਏ ਤੇ ਸੈਕੰਡ ਪਾਰਟ ਦੇ ਵਿੱਚ ਏਵਰੀ ਆਫੀਸਰ ਏਵਰੀ ਡਿਸਟ੍ਰਿਕਟ ਐਸ ਐਸ ਪੀ ਐਂਡ ਕਮਿਸ਼ਨਰ ਆਫ ਪੁਲਿਸ ਐਂਡ ਰੇਂਜ ਡੀ ਆਈ ਜੀ ਦੇ ਵਰ ਆਸਕ ਟੂ ਪ੍ਰੈਜ਼েন্ট देयर پلان ਟੂ ਐਗਜ਼ੀਕਿਊਟ ਕਿ 31 ਮਈ ਤੱਕ ਕਿਵੇਂ ਸਾਰੀ ਸਟੇਟ ਨੂੰ ਡਰਗ ਫਰੀ ਬਣਾਇਆ ਜਾਊਗਾ ਇਸ ਦੇ ਵਿੱਚ ਕਈ ਇੰਪੋਰਟੈਂਟ ਡਿਸੀਜਨਸ ਲਏ ਗਏ कि अकाउंटेबिलिटी ऑफ द ऑफिसर्स विल बी फिक्स्ड अप टू एस लेवल, हर एस हर सब डिविजनल डी एवरी ऑफिसर विल बी रिस्पॉन्सिबल इन हिज ओन एरिया अकाउंटेबल इन हिज ओन एरिया सो उन्हें जी परफॉर्मेंस हैगी जी परफॉर्मेंस एस एस की जाएगी of so, विद दी हेल्प ऑफ प्रोफेसनल जो सा पैरामीटर्स है एज ऑल्सो फीडबैक फ्रॉम द पब्लिक फीडबैक फ्रॉम इंटेलीजेंस विल भी टेकिन उस तो बाद, 31 ਤੋਂ ਬਾਅਦ ਇੱਕ ਸਰਵੇ ਕੀਤਾ ਜਾਊਗਾ ਕਿ ਕਿੱਥੇ ਜਿਹੜੇ ਹੈਗੇ ਕਿਹੜੇ-ਕਿਹੜੇ ਅਫਸਰ ਜਿਹੜੇ ਹੈਗੇ ਜਿਨ੍ਹਾਂ ਨੇ ਵਧੀਆ ਕੰਮ ਕੀਤਾ ਤੇ ਕਿਹਨਾਂ ਨੇ ਜਿਹੜੇ ਜਿਹੜੇ ਡੈਫੀਸ਼ੀਐਂਟ ਪਾਏ ਗਏ ਸੋ ਅਕੋਰਡਿੰਗਲੀ ਐਪਰੋਪਰੀਏਟ ਰਿਵਾਰਡਸ ਐਂਡ ਪੈਨਿਸ਼ਮੈਂਟਸ ਊਡ ਬੀ 기ਵਨ ਇੱਕ ਜਿਹੜਾ ਫੋਕਸ ਏਰੀਆ ਸਾਹਮਣੇ ਆਇਆ ਸੀਗਾ ਕਿ ਐਨਫੋਰਸਮੈਂਟ ਹੈਜ਼ ਟੂ ਬੀ ਔਨ ਦ ਬਿਗ ਫਿਸ਼ ਦ ਬਿਗ ਉਸ ਉਸ ਦੇ ਲਈ ਵੀ ਡਿਸਕਸਡ ਮੈਕੈਨਿਜ਼ਮਸ ਐਂਡ ਟੈਕਨੀਕਸ ਹਾਊ ਟੂ ਗੋ ਆਫਟਰ ਦ ਬਿਗ ਫਿਸ਼ ਉਹਨਾਂ ਦੀ ਟਰੈਕਿੰਗ ਕਿਵੇਂ ਕਰਨੀ ਹੈ ਜਿਹੜੇ ਬੰਦੇ ਹੈਗੇ ਉਹਨਾਂ ਨੂੰ ਇਨਕਰੀジング ਯੂਜ਼ ਆਫ ਟੈਕਨੋਲੋਜੀ ਐਜ਼ ਅ ਫੋਰਸ ਮਲਟੀਪਲਾਇਰ ਬਿਕਾਜ਼ ਅਸੀਂ ਦੇਖਿਆ ਹੈਗਾ ਕਿ ਅੱਜਕੱਲ ਕਟਆਉਟਸ ਯੂਜ਼ ਹੁੰਦੇ ਆ ਵਰਚੁਅਲ ਨੰਬਰਸ ਯੂਜ਼ ਕੀਤੇ ਜਾਂਦੇ ਆ ਸੋ ਇੱਕ ਸਟਰੈਟੇਜੀ ਯੂਜ਼ਿੰਗ ਟੈਕਨੀਕਲ ਐਂਡ ਹਿਊਮਨ ਇੰਟੈਲੀਜੈਂਸ ਵਾਸ ਡਿਵਾਈਸਡ ਐਟ ਦ ਸੇਮ ਟਾਈਮ ਜੇਲਸ ਵੁੱਡ ਬਿਕਮ ਅ ਬਿਗ ਫੋਕਸ ਆਫ ਅਟੈਂਸ਼ਨ ਜ਼ਿਲ੍ਹਾ ਦੇ ਵਿੱਚ ਜਿਹੜਾ ਜਿਹੜੀ ਡਾਇਰੈਕਟੋਰੇਟ ਜ਼ਿਲਾ ਦੇ ਵਿੱਚੋਂ ਚੱਲ ਰਹੀ ਹੈ ਉਸੇ ਇੱਕ ਸੀਵੀਅਰ ਕਰਪਟਨ ਕੀਤਾ ਜਾਊਗਾ ਜਿਹੜੇ ਸਾਡੇ 755 ਹੌਟਸਪੌਟਸ ਹੈਗੇ ਸਟੇਟਸ ਦੇ ਵਿੱਚ ਉਹਨਾਂ ਤੇ ਫੋਕਸ ਕਰਕੇ ਡਿਨਾਇਲ ਆਫ ਐਕਸੈਸ ਡਿਨਾਇਲ ਆਫ ਅਪਰਚੁਨਿਟੀ ਇਨ ਦਾ ਹੌਟਸਪੌਟਸ ਸਾਰੇ ਡਿਪਾਰਟਮੈਂਟਸ ਨੂੰ ਨਾਲ ਲੈ ਕੇ ਪੰਜਾਬ ਹੈਲਥ ਡਿਪਾਰਟਮੈਂਟ ਅਦਰ এডਿਕੇਸ਼ਨ ਡਿਪਾਰਟਮੈਂਟ देयर विल बी ਕੰਪਲੀਟ ਫੋਕਸ ਔਨ ਇੰਟੀਗ੍ਰੇਟਡ ਅਪਰੋਚ ਕਿ ਸਾਰੀ ਪੰਜਾਬ ਸਰਕਾਰ ਦੇ ਸਾਰੇ ادارے ਇਕੱਠੇ ਹੋ ਕੇ ਜਿਹੜਾ ਹੈਗਾ ਡੀ ਐਡਿਕਸ਼ਨ ਕੈਪੈਸਿਟੀ ਨੂੰ ਵਧਾਨਗੇ ਰੀਹੈਬਿਟੇਸ਼ਨ ਕੈਪੈਸਿਟੀ ਨੂੰ ਵਧਾਨਗੇ ਤੇ ਇਸ ਨੂੰ ਸਕਿੱਲ ਡਿਵੈਲਪਮੈਂਟ ਨਾਲ ਲਿੰਕ ਕੀਤਾ ਜਾਊਗਾ ਇਸ ਤੇ ਆਨਰੇਬਲ ਚੀਫ ਮਿਨਿਸਟਰ ਸਾਹਿਬ ਦੀ ਇੱਕ ਸਟਰੈਟਜੀ ਹੈਗੀ ਕਿ ਪੂਰੀ ਪੰਜਾਬ ਸਰਕਾਰ ਸਾਰੇ ادارے ਪਬਲਿਕ ਨੂੰ ਨਾਲ ਲੈ ਕੇ ਇੱਕ ਇਸ ਨੂੰ ਮੁਹੀਮ ਦੇ ਤੌਰ ਤੇ ਜਿਹੜਾ ਹੈਗਾ ਇਸ ਨੂੰ ਅੱਗੇ ਲੈ ਕੇ ਜਾਣਗੇ ਤਾਂ ਕਿ ਪੰਜਾਬ ਨੂੰ ਹਰ ਮਾਇਨੇ ਚ ਨਸ਼ਾ ਮੁਕਤ ਕੀਤਾ ਜਾ ਸਕੇ ਐਨੀ ਕੁਐਸ਼ਨਸ ਓਨ ਦਿਸ ਗੱਲ ਕਹੀ ਹੈ ਕਿ ਪੁਲਿਸ ਦੀ ਗੱਲ ਕਹੀ ਹੈ ਛੋਟਿਆਂ ਤੇ ਹੋਈ ਹੈ ਵੱਡਾਂ ਮਗਰਮਾਂ 'ਚ ਹਾਲ ਤੱਕ ਨਹੀਂ ਫੜਿਆ ਗਿਆ ਇਸ ਨੂੰ ਨਸ਼ਾ ਕਤਲ ਨਹੀਂ ਹੁੰਦਾ ਇਹ ਰਾਜੇਪੁਰ ਬੈਠਨੇ ਪੜੇ ਦੇਖੋ ਜੀ ਜਿਹੜੀ ਫਿਗਰਸ ਹੈਗੀ ਆ 7414 ਐਫਆਈਆ ਦਾਜ ਹੋਈਆਂ ਜਿਸ ਦੇ ਵਿੱਚ 1875 ਬੰਦੇ ਜਿਹੜੇ ਬਿਗ ਕੁਆਂਟੀਟੀ ਦੇ ਫੜੇ ਗਏ ਹੈਗੇ ਕੱਲ ਵੀ ਜਿਵੇਂ ਮੈਂ ਕਿਹਾ ਸੀਗਾ ਕਿ ਜਿਹੜੀ ਸਾਡੀ ਕਨਵਿਕਸ਼ਨ ਰੇਟ 90% ਹੈਗੀ ਵਿਚ ਇਸ ਹਾਈਐਸਟ ਇਨ ਦਾ ਕੰਟਰੀ ਜਿਸ ਦੇ ਵਿੱਚ 744 ਕਨਵਿਕਸ਼ਨਸ ਹੋਈਆਂ ਹੈ ਐ ਸਟੇਟ ਗਵਰਨਮੈਂਟ ਦੀ ਇੱਕ ਬਹੁਤ ਵੱਡੀ ਉਪਲਬਧੀ ਹੈ ਜਿਸ ਦੇ ਵਿੱਚ 144 ਕਨਵਿਕਸ਼ਨਸ ਹੈਗੀਆਂ ਫॉर ਮੋਰ ਥੈਨ 10 ইয়ারਸ ਸੋ so, a very strong and concerted action has been taken against big fish